ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਪਿਛਲੇ ਦਿਨਾਂ ਦੌਰਾਨ ਪਟਿਆਲਾ ਦੇ ਵਿੱਚ ਵਾਪਰੀ ਘਟਨਾ, ਜਿਸ ਦੇ ਵਿੱਚ Punjab police ਦੇ ਕੁਝ ਅਫਸਰਾਂ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਭਾਰਤੀ ਸੈਨਾ ਦੇ ਇੱਕ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਮਾਰਕੁੱਟ ਕੀਤੀ। ਮਾਰਕੁੱਟ ਵੀ ਬਹੁਤ ਜ਼ਾਲਮਾਨਾ ਤਰੀਕੇ ਨਾਲ ਕੀਤੀ ਗਈ, ਜੋ ਕਿ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਉਹਨਾਂ ਦੇ ਪਰਿਵਾਰ ਵੱਲੋਂ ਇਸ ਮਾਮਲੇ ਦੀ CBI ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਸਲੇ ਤੇ ਉਹਨਾਂ ਦੇ ਸਾਥੀ ਕੀ ਵਿਚਾਰ ਰੱਖਦੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ, ਅੱਜ ਅਸੀਂ ਗੱਲ ਕਰਾਂਗੇ ਕੈਪਟਨ ਗੁਰਦੀਪ ਸਿੰਘ ਘੁੰਮਣ ਜੀ ਨਾਲ। ਕੈਪਟਨ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਰੀ ਸੈਂਸਿਟਿਵ ਇਸ਼ੂ ਤੇ
ਅੱਛਾ, ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ, ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਚਲੋ ਆਪਾਂ ਇਹ ਕਹਿ ਦਈਏ ਵੀ police ਨੇ ਜਿਸ ਤਰ੍ਹਾਂ ਪਰਦਾਪੋਸ਼ੀ ਦੇ ਯਤਨ ਜਿਹੜੇ ਆ ਕੀਤੇ, ਆਪਦੇ ਬੰਦਿਆਂ ਨੂੰ ਬਚਾਉਣ ਦੇ ਜਿਸ ਤਰ੍ਹਾਂ ਦੇ ਯਤਨ ਕੀਤੇ, ਉਹ ਦਿਖਾਈ ਦਿੰਦੇ ਨੇ।
ਹੁਣ ਸਾਰਾ ਕੁਝ।
ਸਾਰਾ ਸ਼ੱਕੀ ਮਾਮਲਾ ਜਿਹੜਾ police ਨੇ ਬਣਾਤਾ, ਪਰ ਇਹਨੂੰ ਉਸ ਪਰਿਵਾਰ ਦੀ ਲੜਾਈ ਦੀ ਬਦੌਲਤ ਕਹਿ ਲਓ, ਉਸ ਪਰਿਵਾਰ ਦੀ ਨੂੰ ਲੋਕਾਂ ਦੀ ਮਦਦ ਦੀ ਕਹਿ ਲਓ, ਵੀ ਹੁਣ police ਨੇ ਇੱਕ ADGP level ਦੇ ਅਧਿਕਾਰੀ ਦੀ ਅਗਵਾਈ ਹੇਠ SIT ਦਾ ਗਠਨ ਕਰਤਾ। ਪਰਚਾ ਦਰਜ ਕਰਕੇ ਉਹਨਾਂ police ਮੁਲਾਜ਼ਮਾਂ ਜਿਨ੍ਹਾਂ ਤੇ ਦੋਸ਼ ਲੱਗੇ ਸੀ, ਉਹਨਾਂ ਨੂੰ ਨਾਮਜ਼ਦ ਕਰਤਾ। ਸਿੱਟ ਜਾਂਚ ਕਰ ਰਹੀ ਹੈ। ਹੁਣ ਉਹਨਾਂ ਦੀ ਫੈਮਿਲੀ ਜਾਂ ਤੁਸੀਂ ਕੀ ਚਾਹੁੰਦੇ ਹੋ, ਹੋਰ ਕੀ ਹੋਵੇ?
ਤੁਸੀਂ ਦੇਖੋ, ਹੁਣ ਆਪਾਂ ਸਾਰਾ ਵੀ ਬੈਕਗ੍ਰਾਉਂਡ ਜਾਣਦੇ ਨੇ, ਭੈਣ ਸਾਡੀ ਨੇ ਇੱਕ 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 scene by scene, step by ਦੱਸਿਆ। ਹੁਣ ਤੁਹਾਡਾ ਕੁਐਸਚਨ, ਤੁਸੀਂ ਕੀ ਚਾਹੁੰਦੇ ਹੋ? ਅਸੀਂ ਚਾਹੁੰਦੇ ਹਾਂ ਇਨਸਾਫ। ਇਨਸਾਫ ਐਸਾ ਸ਼ਾਨਦਾਰ ਹੋਵੇ, ਦਿਸੇ ਵੀ। ਇਨਸਾਫ ਹੁੰਦਾ ਜਿਹੜਾ ਦਿਸੇ ਵੀ ਸਕੇ ਕਿ ਇਹ ਅੱਗੇ ਤੋਂ ਜਿਹਨੂੰ ਐਕਚੁਅਲੀ ਇੱਕ ਲੈਸਨ ਬਣ ਜਾਏ ਹਰ ਪ੍ਰੋਫੈਸ਼ਨਲ ਲਈ, police ਦਾ ਨਹੀਂ, ਇਨ ਐਨੀ ਪ੍ਰੋਫੈਸ਼ਨਲ ਡਿਪਾਰਟਮੈਂਟ, ਕਿ this is what happens if you break the discipline. ਤੋ ਮੇਰਾ ਕੁਐਸਚਨ, what do we want? ਪਹਿਲੀ ਗੱਲ ਇਹ ਹੁਣ ਜਿਵੇਂ ਇਹਨਾਂ ਨੇ ਇੰਨੇ ਟਾਈਮ ਬਾਅਦ ਆ ਕੇ ਕਹਿੰਦੇ ਦੇਰ ਆਏ ਤੇ ਦਰੁਸਤ ਨਹੀਂ ਆਏ। ਰਿਪੀਟ, ਦੇਰ ਆਏ ਦਰੁਸਤ ਹੈ, ਬਿਲਕੁਲ ਨਹੀਂ। ਦੇਰ ਆਏ, ਦੇਰ ਆਏ। SIT ਤੁਸੀਂ ਬਣਾਈ ਹੈ ਜੀ। SIT ਦੇ ਵਿੱਚ ਕੌਣ ਕੌਣ ਹੈ? ਤਿੰਨ ਨੇ, ਤਿੰਨੋਂ police ਅਫਸਰ। ਇਨਕੁਆਇਰੀ ਕਿਹਦੀ ਹੋ ਰਹੀ ਹੈ? A serving colonel in most sensitive department, RAW. ਅੱਛਾ, ਜਦੋਂ ਸ਼ੁਰੂਆਤ ਕੀਤੀ ਸੀ, ਮੈਂ forced to go back there. ਤਾਂ ਜਦ ਸ਼ੁਰੂਆਤ ਕੀਤੀ ਕਿ ਇੱਕ ਸਰਵਿੰਗ ਕਰਨਲ ਨਾਲ ਕੁੱਟਮਾਰ ਹੋਈ, can you relate the two? ਕਿ ਕਰਨਲ ਹੋਏ ਤੇ ਉਹਨੂੰ ਕੋਈ ਕੁੱਟੇ, ਸੁਣ ਕੇ ਖੂਨ ਖੌਲ ਜਾਂਦਾ ਹੈ। ਆਰਮੀ ਮਤਲਬ ਕਰਨਲ ਸਾਹਿਬ ਦਾ ਕਹਿਣਾ, Indian uniform has been insulted, degraded by whom? Another professional, another so called professional force. ਆ ਤੋ ਮੇਰਾ ਪਹਿਲਾ ਹੈ, what do I want?
ਕਿ ਵਿੱਚ there has to be, there must be army general to monitor that part of it. ਬਿਲਕੁਲ ਨਹੀਂ। ਅਦਰਵਾਈਜ਼ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, Punjab ਦੀਆਂ ਜਿੰਨੀਆਂ ਸਿੱਟ ਨੇ ਸਾਰੀਆਂ ਨਿਕੰਮੀਆਂ, ਆਮ ਯੂਜ਼ਿੰਗ ਦਾ ਨਿਕੰਮੀਆਂ। ਸਭ ਤੋਂ ਵੱਡੀ ਕਿਹੜੀ? Punjab ਦੇ ਵਿੱਚ ਗੁਰੂ ਤੋਂ ਜ਼ਿਆਦਾ ਬੇਇੱਜ਼ਤੀ ਕਿਤੇ ਨਹੀਂ ਹੋ ਸਕਦੀ। ਗੁਰੂ ਦੀ ਬੇਇੱਜ਼ਤੀ, ਉਹਦੇ 'ਤੇ ਕਿੰਨੀਆਂ ਸਿੱਟ ਬਣੀਆਂ? ਮੇਰੇ ਖਿਆਲ ਮੇਰੇ ਉਂਗਲਾਂ ਨਹੀਂ ਹੋਣੀਆਂ ਜਿੰਨੀਆਂ ਦੀ ਕਿਸੇ ਨੂੰ ਇਨਸਾਫ ਨਿਕਲਿਆ। ਰਾਦਰ ਤੁਸੀਂ ਕੋਈ ਮੈਨੂੰ ਸਿੱਟ ਦੱਸੋ ਜਿੱਥੋਂ ਕੋਈ ਨਿਕਲਿਆ। Waste of time, waste of time. So ਮੈਂ ਵੰਸ ਅਗੇਨ, ਸਭ ਤੋਂ ਵੱਡਾ ਐਗਜ਼ਾਮਪਲ ਸਾਡਾ ਗੁਰੂ, ਗੁਰੂ ਨੂੰ ਇਨਸਾਫ ਨਹੀਂ ਮਿਲਿਆ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਨਹੀਂ ਮਿਲਿਆ ਨਾ ਇਨਸਾਫ। ਅੱਛਾ, ਇੱਥੇ ਵੀ ਵੇਖ ਲਓ, 13 ਤਰੀਕ ਦਾ ਇੰਸੀਡੈਂਟ ਹੋਇਆ, 14 15 ਨੂੰ ਜਦੋਂ ਭੈਣ ਸਾਡੀ ਬਾਹਰ ਨਿਕਲੀ, ਇਹਨਾਂ ਫਿਰ ਇਹਨਾਂ ਸੁਲ੍ਹਾ ਸੁਣਾਣੀ ਕਰਾ ਦਿੱਤੀ। ਤਾਂ ਉਹਦੇ ਬਾਵਜੂਦ ਵੀ ਕੱਲ੍ਹ ਜਾ ਕੇ ਹੋਇਆ। That ਮੀਨ 10 ਦਿਨ ਤੁਸੀਂ ਆਪਣੇ ਕਲਪ੍ਰਿਟਸ ਨੂੰ, ਕ੍ਰਿਮੀਨਲਸ ਨੂੰ ਯੂਨੀਫਾਰਮ ਸ਼ੀਲਡ ਕਰਦੇ ਰਹੇ। ਸੋ ਇਹ ਸਾਰੀਆਂ ਜਦੋਂ ਆਪਾਂ ਲਈਏ ਕਰਕੇ ਸਿੱਟ ਦੇ ਉੱਤੇ, ਮੈਨੂੰ ਕੀ ਆਮ ਸ਼ੋਰ ਤੁਸੀਂ ਵੀ ਦਿਲ 'ਚ ਕਹੋਗੇ ਕਿਸੇ ਨੂੰ ਯਕੀਨ ਨਹੀਂ ਹੈ, ਠੀਕ ਹੈ, ਕਿਉਂਕਿ they have showed it. ਗਲਤੀ ਸਭ ਤੋਂ ਹੁੰਦੀ ਹੈ, ਗਲਤੀ ਮਾਫ ਵੀ ਹੁੰਦੀ ਹੈ, ਪਰ ਜਦੋਂ ਤੁਸੀਂ ਗਲਤੀ ਨੂੰ ਛੁਪਾਉਣ ਲੱਗੋ, ਔਰ ਕੌਣ ਛੁਪਾਏ? ਤੁਹਾਡਾ ਸੀਨੀਅਰ, he is aware ਕਿ ਗਲਤੀ ਕੀਤੀ ਹੈ, ਛੁਪਾਏ। That means he is either with you or is encouraging you, shielding you. So that means you are encouraging ਕਿ ਫਿਊਚਰ 'ਚ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ।
ਸਰ, ਆਪਾਂ ਪੰਜਾਬੀ 'ਚ ਗੱਲ ਕਰੀਏ, ਆਪਣੀ ਆਡੀਅੰਸ ਪੰਜਾਬੀ ਹੈ।
ਅੱਛਾ ਅੱਛਾ, ਓਹੋ, ਅੱਛਾ, ਚਲੋ ਮੈਂ ਚਲੋ ਜਿੰਨਾ ਹੋ ਗਿਆ ਮੈਂ ਕਹੋ ਤੇ ਰਿਪੀਟ ਕਰ ਦਿੰਦਾ।
ਹਾਂ, ਰਿਪੀਟ ਕਰੋ।
ਅੱਛਾ, ਕਿ ਆਪਣਾ ਕੁਐਸਚਨ ਇਹ ਸੀ ਆਪਾਂ ਚਾਹੁੰਦੇ ਕੀ ਹਾਂ?
ਹਾਂ।
ਹੁਣ ਆਪਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਸਿੱਟ ਬਣੀ ਹੈ, ਸਾਨੂੰ ਇਹ ਤੋਂ ਕੋਈ ਯਕੀਨ ਨਹੀਂ ਜੀ। ਇਹਦਾ ਪ੍ਰੋਬਲਮ ਇਹਦੇ ਵਿੱਚ ਸਾਡਾ ਇੱਕ ਆਰਮੀ ਦਾ ਸੀਨੀਅਰ ਅਫਸਰ, preferably general, serving general has to be part, ਕਿਉਂਕਿ ਜਿੰਨੇ ਸਿੱਟ ਵਾਲੇ ਨੇ ਜਨਰਲ ਤੋਂ ਆਲ ਸਾਡਾ ਜਨਰਲ ਵਿੱਚ ਹੋਣਾ ਚਾਹੀਦਾ ਹੈ। ਇਹ ਤਾਂ ਹੀ ਇੰਪਾਰਸ਼ਲ ਹੋਏਗੀ। ਮੈਂ ਰਿਪੀਟ ਕਰਾ ਦਿੰਦਾ, ਸਾਡੇ ਗੁਰੂ ਨੂੰ ਨਹੀਂ ਤਾਂ ਸਿੱਟ ਨੇ ਅਜੇ ਤੱਕ ਇਨਸਾਫ ਦਿੱਤਾ ਤੇ ਇਹਨਾਂ ਨੂੰ ਕੀ ਇਨਸਾਫ ਮਿਲੇਗਾ? ਠੀਕ। ਦੂਜਾ ਇਹ ਫਿਰ ਕੀ ਕਿਦਾ ਆਪਣਾ ਇੱਕ ਹੋਰ ਐਗਜ਼ਾਮਪਲ ਜਿਵੇਂ ਸ਼ੀਲਡ ਕਰਨ ਦਾ, ਜੰਮੂ ਐਂਡ ਕਸ਼ਮੀਰ 'ਚ ਵੀ ਕੋਈ ਡੀਐਸਪੀ ਫੜਿਆ ਗਿਆ ਸੀ ਇੱਕ ਵਾਰੀ, ਜਿਹੜਾ ਜਿਹੜਾ ਅੱਤਵਾਦੀਆਂ ਨੂੰ ਲੈ ਕੇ ਜਾ ਰਿਹਾ ਸੀ।
ਜੀ।
ਠੀਕ।
J&K police.
There are the cases. ਇਹ ਤੋਂ ਨੈਸ਼ਨਲ ਸਿਕਿਉਰਿਟੀ ਤੱਕ ਦੇ ਕਰਦੇ ਨੇ। ਹੁਣ ਮੈਂ ਦੂਜਾ ਪੁਆਇੰਟ, ਪਹਿਲਾ ਪੁਆਇੰਟ ਦੇ ਦਿੰਦਾ, ਮੇਰੀ ਫੈਮਿਲੀ ਵੀ ਦਿਲ ਅਗਰੀ ਕਿ ਵਿੱਚ ਸਿਟਿੰਗ ਜਨਰਲ ਹੈ। ਹਾਂ, ਮੈਂ ਦੂਜਾ ਐਗਜ਼ਾਮਪਲ ਹੋਰ ਦੇਣ ਲੱਗਾ ਸੀ। ਸਾਡੇ VOTING ਦਾ ਬੇੜਾ ਗਰਕ ਕਿਉਂ ਹੈ? ਚੀਫ election ਕਮਿਸ਼ਨ ਦੇ ਵਿੱਚ ਤਿੰਨ ਬੰਦੇ ਹੁੰਦੇ ਨੇ, ਕੌਣ ਸਿਲੈਕਟ ਕਰਦਾ ਹੈ? ਠੀਕ ਨਾ? ਉਹਦੇ 'ਚ ਪਹਿਲਾਂ ਆਪੋਜੀਸ਼ਨ ਦਾ ਲੀਡਰ ਹੁੰਦਾ ਸੀ, ਜੱਜ ਹੁੰਦਾ ਸੀ। ਹੁਣ ਆਪੋਜੀਸ਼ਨ ਲੀਡਰ ਆ ਕੇ ਦੋ ਬੰਦੇ ਤੁਹਾਡੇ ਨੇ। ਤੋ ਜਦੋਂ ਤਾਂ ਬੰਦੇ ਹੀ ਤੁਹਾਡੇ ਇਨਕੁਆਇਰੀ ਕਰਨ ਵਾਲੇ, ਜਿਹਦੇ ਤੁਸੀਂ ਪ੍ਰੂਵ ਕਰ ਦਿੱਤਾ ਹੈ ਕਿ ਅਸੀਂ ਇਹਨਾਂ ਨੂੰ ਸ਼ੀਲਡ ਕਰ ਰਹੇ ਹਾਂ, so no faith in them with track record. So general ਸਾਹਿਬ ਨੂੰ ਪਾਓ, ਪੁਆਇੰਟ ਨੰਬਰ 1 ਹੈ। ਦੂਜਾ ਜਿਹੜਾ ਇਦੋਂ ਵੀ ਸੈਂਸਿਟਿਵ ਹੈ, ਅਜੇ ਤੱਕ ਕਿਸੇ ਨੇ ਧਿਆਨ ਨਹੀਂ ਦਿਆ, ਮੈਂ ਸਰਪ੍ਰਾਈਜ਼ ਔਨ that ਕਿ ਫੌਜ ਨੂੰ ਆਪ ਕਰਨਾ ਚਾਹੀਦਾ ਸੀ। ਸਾਡਾ ਐਨਆਈਏ ਕੀ ਕਰ ਰਿਹਾ ਹੈ?
ਕਰਨਲ ਸਾਹਿਬ, ਵੰਸ ਅਗੇਨ, ਸਭ ਤੋਂ ਸੈਂਸਿਟਿਵ ਆਪਣਾ department RAW, the backbone of India the intelligence ਦੀ, ਉਹਨਾਂ ਦਾ ਕਾਰਡ ਤੇ ਉਹਨਾਂ ਦਾ ਫੋਨ ਇਹਨਾਂ ਨੇ 12 ਘੰਟੇ ਤੋਂ ਉੱਤੇ ਆਪਣੇ ਕੋਲ ਰੱਖਿਆ, ਠੀਕ ਹੈ। ਹੁਣ ਸਾਡੇ ਡਿਪਾਰਟਮੈਂਟ ਸਾਰੇ ਦਾ ਪਤਾ ਕਰਪਟ ਨੇ, ਇਹ 10 ਲੱਖ ਦੇ ਨਸ਼ੇ 'ਚ ਕਿੰਨਾ ਕਰਦੇ ਪਏ ਸੀ। ਅਰੇ ਇਸ ਫੋਨ ਦੇ ਵਿੱਚ ਦੇਖੋ ਟ੍ਰਿਮੈਂਡਸ ਇਨਫੋਰਮੇਸ਼ਨ। ਅੱਜ ਹਰ ਬੰਦੇ ਦਾ ਪ੍ਰੋਫੈਸ਼ਨਲ ਸਾਰੀ ਉਹਦਾ ਆਫਿਸ ਦੀ ਇਨਫੋਰਮੇਸ਼ਨ ਫੋਨ 'ਚ ਹੁੰਦੀ ਹੈ, to make it easy. How do we know ਕਿ ਇਹਨਾਂ ਨੇ ਇਸ ਕਾਰਡ ਨੂੰ ਕੀ ਕਿਹਦਾ ਪ੍ਰਿੰਟ ਕਰਾ ਕੇ ਜੋ ਵੀ ਹੈ, ਉਹਦੇ ਕਲੋਨ ਬਣ ਸਕਦੇ ਨੇ ਤੇ ਜਿਹੜੀ ਉਹਦੇ 'ਚ ਇਨਫੋਰਮੇਸ਼ਨ ਹੈ, ਕਹਿਣ ਦਾ ਮਤਲਬ ਜਿਹੜਾ ਹੁੰਦਾ ਕਿ ਸਾਡੇ ਐਸੈਟਸ ਕਿੱਥੇ ਕਿੱਥੇ ਨੇ। ਅਰੇ ਗੁਆਂਢ ਤੇ ਪਾਕਿਸਤਾਨ ਹੈ। So that is most serious, more serious than this. National security at risk. ਤੁਸੀਂ ਇੱਕ ਰਾਅ ਅਫਸਰ ਦਾ ਫੋਨ 12 ਘੰਟੇ ਆਪਣੇ, 12 ਘੰਟੇ ਤੋਂ ਉੱਤੇ ਰਹਿ ਗਏ ਤੇ ਪੱਕੀ ਗੱਲ ਹੈ, ਰਾਤੀ ਲੈ ਕੇ ਸਵੇਰੇ ਦਿੱਤਾ, ਉਹਨਾਂ ਦਾ ਕਾਰਡ ਵੀ ਲੈ ਗਏ ਸੀ। ਇਹ ਕਾਰਡ ਨੂੰ ਕਲੋਨ ਕਰ ਦਿਓ ਤੁਸੀਂ, ਜਿੰਨੇ ਮਰਜ਼ੀ ਬਣਾ ਲਓ, ਕੋਈ ਵੀ ਫਿਰਦਾ ਫਿਰੇਗਾ ਇੱਥੇ ਲੈ ਕੇ। ਤੁਹਾਡੇ ਸਾਹਮਣੇ ਹੁੰਦੇ ਨੇ ਕਿ ਕੀ ਇੱਕ ਕੋਈ ਪਟੇਲ ਕਿਹੜਾ ਸੀ, ਫਾਲਤੂ ਜਿਹਾ ਬੰਦਾ ਗੁਜਰਾਤ ਦਾ, ਉਹ ਭਰਦਾ ਰਿਹਾ ਸੀ ਸਾਰੇ ਕਸ਼ਮੀਰ 'ਚ ਜ਼ੈਡ ਸਿਕਿਉਰਿਟੀ ਲੈ ਕੇ। ਇਹਦੇ ਤੇ ਤਾਂ ਮੈਂ ਤਾਂ ਰਿਕੁਐਸਟ ਕਰਾਂਗਾ ਨੈਸ਼ਨਲ ਇੰਡਸਟਰੀ ਕਿ ਅਸੀਂ ਅੱਛਾ, ਮੈਂ ਵੀ ਕੋਈ ਸੌਰੀ ਫਾਰ ਬੀਇੰਗ ਉੱਪਰ ਭੁੱਲ ਗਿਆ, ਅੱਜ ਭਗਤ ਸਿੰਘ ਜੀ ਦੀ ਸ਼ਹੀਦੀ ਦਾ ਦਿਨ ਹੈ।
ਸ਼ਹੀਦੀ ਦਿਨ ਹੈ।
ਅਰੇ ਮੈਂ ਕਹਾਂਗਾ ਯਾਰ, ਉਹਨਾਂ ਨੂੰ ਯਾਦ ਕਰੋ, ਸਲਾਮ ਕਰੋ, ਆਪਣੀਆਂ ਆਪਣੀਆਂ ਕੀ ਦਾ ਜ਼ਮੀਰਾਂ ਜਗਾਓ। ਇਹ ਅੱਜ ਕੋਈ ਆਪਣਾ ਡਿਪਾਰਟਮੈਂਟ ਨੂੰ ਬਚਾਉਣ ਦੀ ਲੋੜ ਨਹੀਂ ਹੈ। ਅੱਜ ਸੱਚਾਈ ਨਾਲ ਖਲੋਵੋ ਐਂਡ ਉਹਨਾਂ ਦੀ ਸੱਚੀ ਸ਼ਰਧਾਂਜਲੀ ਹੋਏਗੀ ਜੇ ਤੁਸੀਂ ਅੱਜ, ਜੇ ਨਹੀਂ ਅੱਜ ਤੁਸੀਂ ਕਰੋ, ਇਨਸਾਫ ਦੇ ਰਾਹ ਤੇ ਚੱਲੋ, ਕਿਸੇ ਨੂੰ ਬਚਾਉਣ ਦੀ ਲੋੜ ਨਹੀਂ ਹੈ, ਸੱਚ ਤੇ ਆਓ ਤੇ this is what we need. So ਸਾਨੂੰ ਇਨਸਾਫ ਚਾਹੀਦਾ ਹੈ। ਸਾਨੂੰ ਇਨਸਾਫ ਦਿਸਦਾ ਨਹੀਂ ਕਿਉਂਕਿ ਕਮੇਟੀ ਇਹਨਾਂ ਦੀ ਆਪਣੀ ਹੈ। 12-15 ਘੰਟੇ ਦੇ ਕਾਰਡ ਵੀ ਨੇ, ਕਿਸੇ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਐਂਡ ਉਹਦੇ ਬਾਅਦ ਤੁਸੀਂ ਟ੍ਰਾਂਸਫਰ ਕਰ ਦਿੱਤਾ, ਉਹ ਜੇ ਫ੍ਰੀ ਫਿਰਦੇ ਵਿੱਚ ਚੱਲਦੇ ਪਏ ਨੇ। Where is the action? ਇੰਨਾ ਸੀਰੀਅਸ ਕ੍ਰਾਈਮ ਕੀਤਾ ਹੈ, ਵਿਜ਼ੂਅਲ ਆ ਤੁਹਾਡੇ ਸਾਹਮਣੇ ਮੈਂ ਤੇ why are they free?
ਅੱਛਾ, ਇੱਕ ਗੱਲ ਦੱਸੋ, ਇਹਦੇ ਨਾਲ ਜੁੜੀ ਹੋਈ ਗੱਲ ਇਹ ਹੈ ਵੀ ਨੋ ਡਾਊਟ ਪੁਲਿਸ ਫੋਰਸ ਤੇ ਮਿਲਟਰੀ ਫੋਰਸ ਦੋਨਾਂ ਦੀ ਡਿਊਟੀ ਬੜੀ ਮੁਲਕ ਦੀ ਲਈ ਜ਼ਰੂਰੀ ਹੈ। ਸਾਡੀ ਮਿਲਟਰੀ ਫੋਰਸਸ ਨੇ ਸਾਡੀਆਂ ਸਰਹੱਦਾਂ ਦੀ ਰਾਖੀ ਕਰਨੀ ਹੈ, ਸਾਡੇ ਮੁਲਕ ਨੂੰ ਸਿਕਿਉਰ ਰੱਖਣਾ ਹੈ, ਸਾਡੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਹੈਗਾ। ਸਾਡਾ ਜਿਹੜੀ ਇਹ ਜਿੰਦ ਜਾਨ ਮਿਲਟਰੀ ਹੈ।
ਬਿਲਕੁਲ।
ਐਵੇਂ ਹੀ ਆ ਜਾਂਦਾ ਹੈ, ਕਿਸੇ ਵੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਿਹੜੀ ਹੈ, ਲਾ ਇਨਫੋਰਸਮੈਂਟ ਏਜੰਸੀ ਹੈ, ਉਹ ਪੁਲਿਸ ਹੈ, ਕਾਨੂੰਨ ਨੂੰ ਲਾਗੂ ਕਰਨਾ। ਦੋਨਾਂ ਦੀ ਟ੍ਰੇਨਿੰਗ ਬਹੁਤ ਵੱਖਰੀ ਹੁੰਦੀ ਹੈ। ਜਦੋਂ ਮਿਲਟਰੀ ਦੀ ਟ੍ਰੇਨਿੰਗ ਹੁੰਦੀ ਹੈ, ਮਿਲਟਰੀ ਦੀ ਟ੍ਰੇਨਿੰਗ ਇਹੀ ਹੈ ਵੀ ਤੁਸੀਂ ਦੁਸ਼ਮਣ ਨਾਲ ਲੜ ਰਹੇ ਹੋ, ਤੁਹਾਡੇ ਮੂਹਰੇ ਦੁਸ਼ਮਣ ਹੈ। ਪਰ ਪੁਲਿਸ ਦੀ ਟ੍ਰੇਨਿੰਗ ਇਹ ਨਹੀਂ ਹੁੰਦੀ।
ਇਹ ਨਹੀਂ।
ਪੁਲਿਸ ਦੀ ਟ੍ਰੇਨਿੰਗ ਹੈ ਵੀ ਤੁਸੀਂ ਕ੍ਰਿਮੀਨਲ ਨੂੰ ਫੜਨਾ ਹੈ, ਉਹਨੂੰ ਸਜ਼ਾ ਲਈ ਕੋਰਟ ਦੇ ਵਿੱਚ ਲਿਜਾਣਾ ਹੈ, ਕੋਰਟ ਫਿਰ ਸਜ਼ਾ, ਉਹ ਫਿਰ ਸੁਧਾਰ ਘਰ ਭੇਜਣਾ ਹੈ ਤਾਂ ਜੋ ਸੁਧਰ ਕੇ ਆਵੇ। ਪੁਲਿਸ ਲਈ ਉਹ ਦੁਸ਼ਮਣ ਨਹੀਂ।
ਨਹੀਂ।
ਪਰ ਹੁਣ ਜਦੋਂ ਦੋ ਫੋਰਸਾਂ ਦਾ ਟਕਰਾਅ ਹੁੰਦਾ ਤਾਂ ਇਹਦਾ ਕੀ ਰਿਜ਼ਲਟ ਕੀ ਹੋਊ ਫਿਰ?
ਰਿਜ਼ਲਟ ਬਹੁਤ ਭੈੜਾ ਹੋਏਗਾ ਜੀ, ਬਹੁਤ ਭੈੜਾ ਹੋਏਗਾ ਇਹ।
ਪਰ ਨਹੀਂ ਹੋਣਾ ਚਾਹੀਦਾ।
ਅਰੇ ਕਿਸੇ ਹਾਲਤ 'ਚ ਨਹੀਂ। ਮੈਂ ਕਿਹਾ ਸਾਨੂੰ ਇਨਸਾਫ ਚਾਹੀਦਾ ਹੈ। ਇਨਸਾਫ ਭੈੜਾ ਕਿਵੇਂ ਹੋ ਸਕਦਾ ਹੈ? ਅੱਛਾ, ਹੁਣ ਸਭ ਤੋਂ ਵੱਡੀ ਗੱਲ, ਆਪਾਂ ਜਿਵੇਂ ਗੱਲ ਕਰ ਰਹੇ ਹਾਂ ਟ੍ਰੇਨਿੰਗ ਦੀ ਹੈ, ਕੇ ਫੌਜੀਆਂ ਦੇ ਉੱਤੇ ਤੇ ਅਜੇ ਚੱਲ ਰਿਹਾ, ਬੜੀ ਸੋਹਣੀ ਮੈਂ ਲਾਈਨ ਸੁਣੀ, "फौजी सरहद पे खड़े रह गए और यहाँ हर हद सर के पार हो गई।" ਕਿਤਨਾ ਉਹ ਆਪਣੀ ਜਾਨ ਦਿੰਦੇ ਰਹਿ ਗਏ ਤੇ ਤੁਸੀਂ ਤੇ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਤੁਹਾਡੇ ਸਾਹਮਣੇ ਕ੍ਰਾਈਮ ਹੋਇਆ, ਕ੍ਰਾਈਮ ਹੋਇਆ ਤੇ ਤੁਸੀਂ ਕ੍ਰਿਮੀਨਲ ਸ਼ੀਲਡ ਕਰ ਰਹੇ ਹੋ। ਕ੍ਰਿਮੀਨਲ ਸ਼ੀਲਡ ਕੌਣ ਕਰ ਰਿਹਾ? ਉਹਦਾ ਸੁਪੀਰੀਅਰ। ਇੱਥੇ ਆਪਾਂ ਜੇ ਲਾਈਨ ਲੈ ਲਈਏ, ਮੈਂ 10 ਵਾਰੀ ਹੋਰ ਸਾਰੇ ਬੋਲਣ ਦੇ ਨੇ ਭਾਈ ਇਹਨਾਂ ਤੋਂ ਮੂਰਖਤਾ ਹੋਈ। ਉਹਦੇ ਉੱਤੇ ਸੀਨੀਅਰ ਇੰਸਪੈਕਟਰ ਹੁੰਦਾ ਹੈ, ਉਹਦੇ ਉੱਤੇ ਡੀਐਸਪੀ ਹੁੰਦਾ ਹੈ, ਉਹਦੇ ਉੱਤੇ ਐਸਪੀ ਹੁੰਦਾ ਹੈ, ਉਹਦੇ ਉੱਤੇ ਐਸਐਸਪੀ ਹੁੰਦਾ ਹੈ, ਡੀਐਸਪੀ ਪਰ go up to Home Minister team. ਇੱਕ ਬੰਦੇ ਨੇ ਵੀ ਇੱਕ ਲਫ਼ਜ਼ ਨਹੀਂ ਆਖਿਆ। ਕਿੱਥੋਂ ਕੌਨਫੀਡੈਂਸ ਆਏਗਾ? ਹਾਂਜੀ, ਫਿਰ ਮੈਂ ਇੱਥੇ ਕਹਾਂਗਾ ਵੀ ਜੋ ਆਪਾਂ ਟ੍ਰੇਨਿੰਗ ਦੀ ਗੱਲ ਕਰ ਰਹੇ ਹਾਂ, ਟ੍ਰੇਨਿੰਗ ਹੁੰਦੀ ਕੀ ਹੈ? ਸੰਵਿਧਾਨ, ਟੂ ਅਪਹੋਲਡ ਦਾ ਸੰਵਿਧਾਨ।
ਸਾਰਾ ਕੁਝ ਤਾਂ ਸੰਵਿਧਾਨ ਨਾਲ ਹੀ ਚੱਲਣਾ ਹੈ।
ਸੰਵਿਧਾਨ ਕੌਣ ਚੱਲਣ ਡਿਆ ਜੀ? ਸਾਨੂੰ ਹੁਕਮ ਆਇਆ ਸੀ। ਇਹ ਕਾਹਦਾ ਹੁਕਮ ਹੈ ਜੀ? ਤੁਸੀਂ ਉੱਥੇ ਸਹੁੰ ਚੁੱਕੇ ਹੁੰਦੇ ਆ, ਤਾਂ ਪੰਜਾਬੀ ਦੀ ਕਹਾਵਤ ਨਹੀਂ ਕਿ ਜਿਹੜਾ ਸਹੁੰ ਤੇ ਨਾ ਚੱਲੇ ਮਤਲਬ ਮੁੱਕਰਿਆ। ਤਾਂ ਕਹਿੰਦੇ ਨਾ ਮਰੇ ਤੇ ਮੁੱਕਰੇ ਦਾ ਕੋਈ ਇਲਾਜ ਨਹੀਂ। ਤੇ ਤੁਸੀਂ ਤਾਂ ਉਹ ਵਿਖਾ ਰਹੇ ਹੋ ਕਿ ਤੁਸੀਂ ਮੁੱਕਰ ਵੀ ਰਹੇ ਹੋ, ਤੇ ਫਿਰ ਜੇ ਤੁਹਾਡਾ ਕਿਰਦਾਰ ਹੀ ਨਹੀਂ ਹੈ ਕਰਨ ਲਈ ਤਾਂ ਫਿਰ ਮਰੇ ਪਏ ਹੋ, ਜ਼ਮੀਰਾਂ ਮਰੀਆਂ, ਮਤਲਬ ਜ਼ਮੀਰ ਮਰੀ ਮੀਨਸ ਇਨਸਾਨ ਮਰਿਆ। ਤਾਂ ਵੈਰੀ ਡਿਸਟਰਬਿੰਗ, ਵੈਰੀ ਸ਼ੌਕਿੰਗ ਆ। ਦੋ ਚੀਜ਼ਾਂ ਮੈਂ ਕਹੀਆਂ ਨੇ, ਇਹਦੇ ਤੇ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ, ਇਮੀਡੀਏਟ, ਅਦਰਵਾਈਜ਼ ਦਿਸ ਸਿੱਟ ਦਾ ਕੋਈ ਮਤਲਬ ਨਹੀਂ।
ਜਿਹੜਾ ਤੁਸੀਂ ਇਹ ਕਹਿੰਦੇ ਸੀ ਵੀ ਜੇ ਦੋ ਫੋਰਸਸ ਜਿਹੜੀਆਂ ਕਿ ਅਨਫੋਰਚੂਨੇਟ ਹੈ, ਜੇ ਇਸ ਤਰ੍ਹਾਂ ਦਾ ਟਕਰਾਅ ਹੁੰਦਾ ਹੈ ਤਾਂ ਫਿਰ ਕੀ ਕੀ ਹੋਊ?
ਇਹ ਹੁਣ ਜ਼ਿੰਮੇਵਾਰੀ ਹੈ ਆਪਣੀ ਕਿਤੇ police ਡਿਪਾਰਟਮੈਂਟ ਦੀ, police ਡਿਪਾਰਟਮੈਂਟ ਇਨਸਾਫ ਕਰੇ ਤੇ ਸਾਡੀ ਫੌਜ ਹੋਲਡ ਬੈਕ ਕਰੇ। ਮੈਂ ਭੈਣ ਨੂੰ ਵੀ ਕਹਾਂਗਾ ਕਿ ਆਪਾਂ ਇਸ ਵੇਲੇ ਜਿੰਦੀ ਇੰਡੀਆ ਦੀ ਟੋਟਲ
ਕਿਉਂਕਿ ਕਈ ਗੱਲਾਂ ਨਾਲ ਬੜਾ ਗਲਤ ਮੈਸੇਜ ਜਾਂਦਾ ਹੈ, ਜਿਸ ਤਰ੍ਹਾਂ ਮਿਸਿਸ ਬਾਠ ਦਾ ਕੱਲ ਸਟੇਜ ਦੇ ਉੱਤੇ ਜਿਸ ਤਰ੍ਹਾਂ ਭਾਸ਼ਾ ਸੀ।
ਨਹੀਂ, ਮੈਂ ਉਹਦੇ ਤੇ ਆ ਰਿਹਾ ਮੈਂ ਉਹਦੇ ਤੇ ਆ ਰਿਹਾ ਸੀ ਕਿ ਹੁਣ Punjab ਦਾ ਤੇ ਪੱਤਾ ਪੱਤਾ ਇਸ ਤੋਂ ਜਾਣਦਾ ਹੈ Punjab ਦਾ ਐਵਰੀਬਾਡੀ। ਫਿਰ ਇੰਡੀਆ ਦੀ ਆਪਣੀ ਸਾਰੇ ਫੌਜ ਐਂਡ ਪੈਰਾਮਿਲਟਰੀ ਲੈ ਲਿਓ, ਉਹ ਵੀ 30-35 ਲੱਖ ਹੋ ਜਾਂਦੇ ਨੇ। ਵੀ ਉਹਦੇ 'ਚ ਮੈਂ ਕਿਹਾ ਬੀਐਸਐਫ ਆ ਗਈ, ਆਈਟੀਬੀਪੀ ਆ ਗਈ, ਸੀਏਪੀਐਫ ਸਾਰੇ ਆ ਗਏ, ਉਹਨਾਂ ਨੂੰ ਵੀ ਪਤਾ। That means people ਜਿਹੜੇ ਦੇਸ਼ ਨੂੰ ਬਚਾਉਂਦੇ ਨੇ, ਹਰ ਬੰਦੇ ਨੂੰ ਪਤਾ ਕਿ ਸਾਡੇ ਇੱਥੇ ਅਫਸਰ ਨਾਲ ਕੀ ਹੋਇਆ। ਕਿ ਉਹੀ ਕਹਿੰਦਾ ਕਰਨਲ ਦਾ ਰੈਂਕ ਕੁੱਟਿਆ ਜਾਵੇ, ਇਹ ਦੋ ਗੱਲਾਂ ਬਣਦੀਆਂ ਹੀ ਨਹੀਂ ਨੇ। ਠੀਕ, ਤਾਂ this message is gone. ਜਿਹੜਾ ਸਰਹੱਦ ਤੇ ਖਲੋਤਾ ਮੁੰਡਾ, ਜਿਵੇਂ ਕਿ सरहद पे खड़े रहते हैं, हर हद पार हो गई, ਕੀ ਕਰੇਗਾ ਜੀ? ਕਿਆ ਇਹ ਹੋ ਰਿਹਾ? ਤਾਂ ਇਹਨੂੰ ਹੁਣ ਕੀ ਇਹਦੀ ਕਿ ਇਹ ਜਿਸ ਤਰ੍ਹਾਂ ਕਹਿੰਦੇ ਜੇ ਹੋ ਗਿਆ, ਕਿਸੇ ਹਾਲਤ ਨਹੀਂ ਹੋਣਾ ਚਾਹੀਦਾ। ਕਿਉਂ ਹੋਏਗਾ? ਤੁਸੀਂ ਇਨਸਾਫ ਕਰੋ ਤੇ ਕਿਸੇ ਹਾਲਤ 'ਚ ਨਹੀਂ ਹੋਏਗਾ, ਔਰ ਜੇ ਨਹੀਂ ਕਰੋਗੇ
ਤੁਹਾਡੀ ਕਰਨਲ ਪੁਸ਼ਪਿੰਦਰ ਬਾਠ ਨਾਲ ਮੁਲਾਕਾਤ ਹੋਈ?
ਨਹੀਂ, ਉਹਨਾਂ ਨਾਲ ਅਜੇ ਨਹੀਂ ਹੋਈ, is in hospital, I don't know. Ritu ਆਪਣਾ ਭੈਣ ਨਾਲ ਜ਼ਰੂਰ ਹੋਈ ਹੈ ਕਰਕੇ।
ਉਹ ਕੀ ਕਹਿੰਦੇ ਨੇ?
ਨਹੀਂ, ਉਹਨਾਂ ਦਾ ਮੈਨੂੰ ਉਹ ਜੋ ਕੁਝ ਉਹਨਾਂ ਨੇ ਕਿਹਾ ਆਪਣਾ, ਮੇਰੀ, ਸੌਰੀ, ਮੇਰੀ ਮੁਲਾਕਾਤ ਨਹੀਂ, ਫੋਨ ਤੇ ਗੱਲ ਜ਼ਰੂਰ ਹੋਈ ਹੈ ਕਰਕੇ, ਹੈ ਨਾ, ਕਰਕੇ। ਤੋ ਇਹੀ ਗੱਲਾਂ ਨੇ ਕਿ ਆਪਾਂ ਜਿਹੜੇ ਇਨਸਾਫ ਲੈਣਾ ਹੈ, ਇਨਸਾਫ ਲੈਣਾ ਅਸੀਂ, and we will stick on that, yeah. ਠੀਕ ਹੈ, ਇਹਦੇ ਲਈ ਜਿਵੇਂ ਹੁਣ ਗੱਲ ਹੈ ਕਿ ਜੇ ਜਿਸ ਤਰ੍ਹਾਂ ਸਿੱਟ ਬਣੀ ਹੈ, ਨਹੀਂ ਤਾਂ ਫਿਰ ਦਰਵਾਜ਼ੇ ਖੁੱਲ੍ਹੇ ਨੇ। ਤੇ ਇਹਦੇ ਤੇ ਵੀ police ਹੈਜ਼ ਟੂ ਆਪਣਾ, ਦੇਖੋ, ਪੁਲਿਸ ਦਾ ਜੋ ਮਰਜ਼ੀ ਕਹੋ ਜੀ, ਵੈਰੀ ਡਿਸਪਲਿਨ ਫੋਰਸ, ਇੱਕ ਪਰਫਾਰਮੈਂਸ ਸਾਹਮਣੇ ਯਾਰ, ਹੈ ਨਾ? ਆਪਾਂ ਦੂਰ ਨੇੜੇ ਜਦੋਂ ਆਪਾਂ ਇਹੀ ਕੇਸ ਲੈ ਲੈਂਦੇ ਹਾਂ, ਹੈ ਨਾ? ਤੋ ਇਹ ਤਾਂ ਪੁਲਿਸ ਦੀ ਜ਼ਿੰਮੇਵਾਰੀ ਹੈ।
ਪੁਲਿਸ ਤੇ ਭਰੋਸਾ ਕਿਉਂ ਨਹੀਂ ਹੈਗਾ ਤੁਹਾਨੂੰ?
ਕਿਸੇ ਨੂੰ ਵੀ ਨਹੀਂ, ਮੈਂ ਕਿਹੜਾ ਇਕੱਲਾ ਵਾਂ? ਕਿਸੇ ਨੂੰ ਵੀ ਨਹੀਂ, ਗਰੀਬ ਮਾਰ ਹੁੰਦੀ ਹੈ।
ਪਰ ਇੱਕ ਗੱਲ ਇਹਦੇ ਨਾਲ ਕੈਪਟਨ ਸਾਹਿਬ, ਆਪਾਂ ਸਾਰੇ ਪੰਜਾਬੀ ਆਂ, ਜੇ ਇੱਕ ਸਰਵਿੰਗ ਕਰਨਲ ਦੇ ਪਰਿਵਾਰ ਨੂੰ ਇਦਾਂ ਸੜਕਾਂ ਤੇ ਨਿਕਲਣਾ ਪੈ ਰਿਹਾ ਇਨਸਾਫ ਲਈ, ਆਮ ਬੰਦੇ ਨਾਲ ਕੀ ਹੁੰਦਾ ਹੋਊ?
ਮੈਂ ਇਹੀ ਤਾਂ ਕਹਿ ਰਿਹਾ, ਹੁਣੇ ਤੂੰ ਕਿਹਾ ਨਾ ਵੀ ਕਿਉਂ ਪੁਲਿਸ ਤੇ ਭਰੋਸਾ ਨਹੀਂ, ਇਸੇ ਕਰਕੇ ਭਰੋਸਾ ਨਹੀਂ ਹੈ। ਇਹ ਪਿਛਲਾ ਜਿੰਨਾ ਦੂਜਾ ਵੇਖ ਲਓ, ਅੱਤਵਾਦ ਦਾ ਕੀ ਨਾਂ, ਡਰੱਗ ਦਾ ਚੱਲਣ ਡਿਆ, ਉਹ ਕਿਹਨਾਂ ਦੇ ਘਰ ਤੋੜੇ ਜਾ ਰਹੇ ਨੇ। ਠੀਕ, ਇਨਸਾਫ ਕਿਤੇ ਦਿਸੇ ਤਾਂ ਸਹੀ ਨਾ, ਕਿਤੇ ਕਿਤੇ ਵੀ ਨਹੀਂ। ਔਰ ਸ਼ੌਕਿੰਗ ਪਾਰਟ ਹੈ, ਉਹ 26 ਜਨਵਰੀ, 15 ਅਗਸਤ ਨੂੰ ਮੈਡਲ ਮਿਲ ਜਾਂਦੇ ਨੇ। ਕੀ ਬਹਾਦਰੀ ਕੀਤੀ ਬਾਈ? ਹਾਂਜੀ, ਤੁਸੀਂ ਮਤਲਬ ਦੇਖੋ, ਇਸ ਵੇਲੇ ਮਤਲਬ ਇਹ ਤੋਂ ਭੈੜਾ ਕੀ ਹੋਏਗਾ? ਦੇਸ਼ ਦੀ ਬੈਕਬੋਨ ਕੀ ਹੁੰਦੀ ਹੈ? ਸ਼ਾਸਤਰੀ ਜੀ, ਜੈ ਜਵਾਨ ਜੈ ਕਿਸਾਨ। ਕਿਸਾਨ ਕੀ ਨੇ ਤੁਹਾਡੇ ਸਾਹਮਣੇ ਨੇ, ਜਵਾਨ ਦਾ ਤੁਸੀਂ ਹਾਲ ਕਰ ਦਿੱਤਾ। ਤੇ ਦੇਸ਼ ਚੱਲਦਾ ਤੇ ਇਹਨਾਂ ਦੇ ਅੰਬਾਨੀਆਂ ਸਿਰ ਤੇ ਥੋੜ੍ਹੀ ਚੱਲਦਾ ਹੈ। ਦੇਸ਼ ਮਜ਼ਦੂਰ ਦੇ ਸਿਰ ਤੇ ਚੱਲਦਾ ਹੈ। ਇਹ ਤਾਂ ਜਿੱਦਣ ਮਰਜ਼ੀ ਇਹਨਾਂ ਚਲੋ ਆਪਣੇ ਮੂੰਹ ਨਹੀਂ ਝੋਲਾ ਚੁੱਕ ਕੇ ਚਲੇ ਜਾਣਗੇ। ਜਿੰਨੇ ਅਡਾਨੀ ਅੰਬਾਨੀ ਸਾਰਿਆਂ ਨੇ ਕਿੱਲੇ ਬਾਹਰ ਖਰੀਦੇ ਹੋਏ ਨੇ। ਤਾਂ ਕਿਤੇ ਇਨਸਾਫ ਦਿਸਦਾ? ਬਿਲਕੁਲ ਨਹੀਂ ਦਿਸਦਾ। ਇਹ ਤਾਂ ਕੋਈ ਸ਼ਰਮ ਵਾਲੀ ਗੱਲ ਵੀ ਕੋਈ ਨਹੀਂ। ਔਰ ਇਹਦੇ ਤੇ ਬੜਾ ਅਫਸੋਸ ਹੈ ਕਰਕੇ ਕਿ ਤੁਸੀਂ ਬੈਕਬੋਨ, ਨਾ ਜਵਾਨ ਖੁਸ਼, ਨਾ ਟੋਟਲੀ ਕਰ ਲਓ, ਨਾ ਜਵਾਨ ਖੁਸ਼, ਨਾ ਕਿਸਾਨ ਖੁਸ਼, ਨਾ ਇਨਸਾਨ ਖੁਸ਼। ਤੇ ਇਨਸਾਫ ਤਾਂ ਤੁਹਾਨੂੰ ਕਰਨਾ ਪੈਣਾ ਜੀ, ਤਾਂ ਹੀ ਗੱਲ ਬਣਨੀ ਹੈ।
ਫਿਰ ਹੁਣ ਤੁਹਾਡਾ ਨੈਕਸਟ ਕੋਰਸ ਆਫ ਐਕਸ਼ਨ ਕੀ ਹੈ?
ਭਾਜੀ, ਇਸ ਤਰ੍ਹਾਂ ਹੈ, ਫੌਜੀ ਆਪਣਾ ਨੈਕਸਟ ਕੋਰਸ ਆਫ ਐਕਸ਼ਨ ਨਹੀਂ ਦੱਸਦੇ, ਹੈ ਨਾ? ਪਰ ਆਬਜੈਕਟਿਵ ਹਮੇਸ਼ਾ ਫੌਜ ਅਚੀਵ ਕਰਦੀ ਹੈ, ਆਬਜੈਕਟਿਵ ਫੌਜ ਹਮੇਸ਼ਾ ਕਰਦੀ ਹੈ। ਆਬਜੈਕਟਿਵ ਹੈ ਕਿ ਇਨਸਾਫ ਲੈ ਕੇ ਰਵਾਂਗੇ।
ਪਰ ਡਿਸਪਲਿਨ 'ਚ ਰਹਿਣਾ ਤਾਂ ਫੌਜ ਕੋਲ ਆਉਂਦਾ ਹੈ।
ਤੇ ਤੁਹਾਡੇ ਸਾਹਮਣੇ ਬਿਲਕੁਲ ਅਜੇ ਤੱਕ ਕਿਸੇ ਫੌਜ ਕਿਸੇ ਨੇ ਕਿਹਾ? ਨਾਟ ਵਨ। ਕੋਈ ਭੈਣ ਇਮੋਸ਼ਨਸ ਹੈ ਨਾ, ਇਮੋਸ਼ਨਲ ਬੰਦਾ ਹੁੰਦਾ, ਉਹਨਾਂ ਦੇ ਹਸਬੈਂਡ ਯਾਰ, ਮੁੰਡਾ ਕੋਲ ਹੋਏ, ਹਸਬੈਂਡ ਲੇਟਿਆ ਹੋਏ। ਨਾਲੇ ਪਤਾ ਕੀ ਸਭ ਤੋਂ ਡਿਸਟਰਬ, you will agree, ਤੁਹਾਡੇ ਅੱਖਾਂ ਅੱਗੇ ਨਾ ਉਹ ਨਜ਼ਾਰੇ ਦੇ ਫਿਰਦੇ ਨੇ ਕਿ ਤੁਹਾਡੇ ਉਹ ਆਪਣਾ Punjab ਹੋਏ, Punjab ਪੁਲਿਸ, ਉਹਨਾਂ ਦਾ ਤੁਸੀਂ ਜੂੜਾ ਫੜ ਕੇ ਤੇ ਤੁਸੀਂ ਉਹਨੂੰ ਲੱਤਾਂ ਮਾਰਨ ਡਏ ਹੋ। ਇਹ ਮੈਂ I am disturbed because everybody, ਉਹ ਸੀਨ ਤੁਹਾਨੂੰ ਡਿਸਟਰਬ ਕਰ ਛੱਡਦੇ ਨੇ। ਤੇ ਕੋਈ ਸਿੰਪਲ ਜਿਹੀ ਗੱਲ ਹੈ, ਇਨਸਾਫ ਕਰੋ ਬਈ, ਇਨਸਾਫ ਕਰੋ, ਤੁਹਾਡੀ ਜੈ ਜੈਕਾਰ ਹੈ, ਤੁਹਾਡੀ ਜੈ ਜੈਕਾਰ ਕਰਾਂਗੇ, ਇਨਸਾਫ ਕਰੋਗੇ ਤਾਂ।
ਕੈਪਟਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਸੈਂਸਿਟਿਵ ਮੁੱਦੇ ਤੇ ਆਪਣੇ ਵਿਚਾਰ ਵੀ ਰੱਖੇ ਤੇ police ਤੋਂ ਇਹ ਵੀ ਮੰਗ ਕੀਤੀ ਵੀ ਇਨਸਾਫ ਕਰੋ ਤਾਂ ਫੌਜੀ ਆਪਣੀਆਂ ਬੈਰਕਾਂ ਦੇ ਵਿੱਚ ਚਲੇ ਜਾਣਗੇ। ਤੁਸੀਂ ਵੀ ਆਪਦਾ ਕੰਮ ਕਰੋਗੇ ਤੇ police ਵੀ ਆਪਦਾ ਕੰਮ ਕਰੇ ਤਾਂ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਵੈਸੇ ਇਨਸਾਫ ਇਕੱਲੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਨਹੀਂ, ਇਨਸਾਫ ਸਭ ਨੂੰ ਮਿਲਣਾ ਚਾਹੀਦਾ। ਜੋ ਵੀ ਸਰਕਾਰੀ ਦਰ ਤੇ ਕੋਈ ਥਾਣੇ ਜਾਂਦਾ ਹੈ, ਕਿਸੇ ਅਫਸਰ ਕੋਲ ਜਾਂਦਾ ਹੈ, ਉਹਨਾਂ ਸਭ ਨਾਲ ਇਨਸਾਫ ਕਰਨਾ ਉਸ ਕੁਰਸੀ ਤੇ ਬੈਠੇ ਬੰਦੇ ਦੀ ਡਿਊਟੀ ਹੈ, ਕਿਉਂਕਿ ਉਹ ਜਵਾਬਦੇਹ ਸੰਵਿਧਾਨ ਨੂੰ ਹੈ ਤੇ ਸੰਵਿਧਾਨ ਸਾਡਾ ਇਨਸਾਫ ਕਰਨਾ ਹੀ ਸਿਖਾਉਂਦਾ ਹੈ, ਇਨਸਾਫ ਕਰਨਾ ਹੀ ਦੱਸਦਾ ਹੈ। ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।